ਸਤਿ ਸ਼੍ਰੀ ਅਕਾਲ ਦੋਸਤੋ। ਪਿੱਛੇ ਜੇ ਆਪਾਂ ਜ਼ੁਕਾਮ ਵਾਲਾ ਫਾਰਮੂਲਾ ਸ਼ੇਅਰ ਕੀਤਾ ਸੀਗਾ ਤੇ ਬੜਾ ਉਹ ਲੋਕਾਂ ਨੇ ਪਿਆਰ ਦਿੱਤਾ ਤੇ ਲੋਕਾਂ ਨੇ ਕਮੈਂਟ ਕਰਕੇ ਦੱਸਿਆ ਵੀ ਸਾਨੂੰ ਕਫ ਵਾਸਤੇ ਵੀ ਫਾਰਮੂਲਾ ਦੱਸੋ। ਕਫ ਮਤਲਬ ਕਿ ਖੰਘ ਹੋ ਗਈ। ਜਿਨ੍ਹਾਂ ਲੋਕਾਂ ਨੂੰ ਖੰਘ ਦੀ ਪ੍ਰੋਬਲਮ ਆ ਜਾਂ ਗਲੇ ਦੀ ਪ੍ਰੋਬਲਮ ਰਹਿੰਦੀ ਆ, ਉਹਨਾਂ ਲੋਕਾਂ ਵਾਸਤੇ ਅੱਜ ਆਪਾਂ ਇੱਕ ਘਰੇਲੂ ਨੁਕਤਾ ਬਣਾਵਾਂਗੇ। ਇਹਦੇ ਵਾਸਤੇ ਜਿਹੜੀ ਆਪਾਂ ਪਹਿਲਾਂ ਚੀਜ਼ ਲੈ ਰਹੇ ਆ, ਉਹ ਲੈ ਰਹੇ ਆ ਇਲਾਇਚੀ। ਆਪਣੇ ਸਾਰਿਆਂ ਦੇ ਘਰਾਂ 'ਚ ਹੁੰਦੀ ਹੈ ਇਲਾਇਚੀ। ਦਸ ਗ੍ਰਾਮ ਇਲਾਇਚੀ ਲਈ ਆਪਾਂ, ਦਸ ਗ੍ਰਾਮ ਲੌਂਗ, ਕਲੋਵਜ਼ ਵੀ ਕਹਿੰਦੇ ਨੇ ਵੈਸੇ ਇਹਨੂੰ, ਇਸ ਤਰ੍ਹਾਂ ਦੀ ਦਿਖਦੀ ਹੈ ਇਹ। ਦਸ ਗ੍ਰਾਮ ਆਪਾਂ ਇਹ ਪਾ ਲਈ ਹੈ। ਦਸ ਗ੍ਰਾਮ ਅਜਵੈਨ, ਦਸ ਗ੍ਰਾਮ ਧਨੀਆ ਪਾਊਡਰ। ਇਹ ਸਾਰੀਆਂ ਚੀਜ਼ਾਂ ਦਸ ਗ੍ਰਾਮ ਦੇ ਮਾਤਰਾ ਦੇ ਹਿਸਾਬ ਨਾਲ ਹੀ ਲੈਣੀਆਂ ਨੇ। ਦਸ ਗ੍ਰਾਮ ਜੀਰਾ, ਦਸ ਗ੍ਰਾਮ ਆਪਾਂ ਲੈ ਲੈਣੀ ਸੁੱਕਾ ਅਦਰਕ, ਇਹਨੂੰ ਸੁੱਕਾ ਅਦਰਕ ਕਹਿ ਦਿੰਦੇ ਆ, ਜਿੰਜਰ ਵੀ ਕਹਿ ਦਿੰਦੇ ਆ। ਤੇ ਨਾਲ ਆਪਾਂ ਦਸ ਗ੍ਰਾਮ ਲੈ ਲੈਣੀ ਆ ਕਾਲੀ ਮਿਰਚ। ਤੇ ਇੱਕ ਦੋਸਤੋ ਇਹਦੇ ਵਿੱਚ ਆਪਾਂ ਦੋ ਇੰਚ ਤਕਰੀਬਨ ਇੰਨੀ ਕੁ ਦਾਲਚੀਨੀ ਦੀ ਪਾ ਦੇਣੀ ਆ ਆਪਾਂ ਸਟਿੱਕ। ਇਹਨੂੰ ਆਪਾਂ ਛੋਟਾ ਛੋਟਾ ਪੀਸ ਕਰਕੇ ਇਹਦੇ ਚ ਮਿਕਸ ਕਰ ਦੇਣਾ। ਇਹਨੂੰ ਹੁਣ ਆਪਾਂ ਕੁੱਟ ਕੇ ਇਹਦਾ ਪਾਊਡਰ ਬਣਾ ਲੈਣਾ ਸਾਰੇ ਦਾ। ਕੁਝ ਇਸ ਤਰ੍ਹਾਂ ਦੀ ਪਾਊਡਰ ਫਾਰਮ ਵਿੱਚ ਬਣ ਜੇਗੀ। ਇਹਨੂੰ ਤੁਸੀਂ ਇੱਕ ਇੱਕ ਚਮਚ ਸਵੇਰੇ ਸ਼ਾਮ ਲੈਣਾ ਸ਼ੁਰੂ ਕਰਨਾ ਆ। ਹੁਣ ਇਹ ਲੈਣਾ ਕਿਵੇਂ ਹੈ? ਇੱਕ ਚਮਚ ਸਵੇਰੇ ਪਾਈਆ ਪਾਣੀ ਲੈ ਕੇ ਉਹਦੇ ਵਿੱਚ ਇੱਕ ਚਮਚ ਪਾ ਲਿਆ, ਇੱਕ ਚਮਚ ਨੂੰ ਉਬਾਲ ਕੇ ਇਹ ਗ੍ਰੀਨ ਟੀ ਬਣ ਜੇਗੀ। ਉਹਦੇ ਵਿੱਚ ਅੱਧਾ ਨਿੰਬੂ ਤੇ ਅੱਧਾ ਚਮਚ ਸ਼ਹਿਦ ਪਾ ਕੇ ਕੰਜ਼ਿਊਮ ਕਰਨਾ ਸ਼ੁਰੂ ਕਰੋ। ਗਲੇ ਵਾਸਤੇ ਦੀ ਬੈਸਟ ਸਾਬਤ ਹੋਵੇਗਾ।